ਓ ਸਤਿ ਸ੍ਰੀ ਅਕਾਲ ਜੀ, Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਕੋਟਨ ਦੇ ਸੂਟ, ਬਹੁਤ ਸੋਹਣੇ ਸੂਟ ਨੇ ਜੀ। ਤੇ ਮੇਰੀਆਂ ਭੈਣਾਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ, ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਕਈ ਵੈਰਾਈਟੀਆਂ ਦੇ ਸੂਟ ਨੇ ਜੀ ਅੱਜ ਆਪਣੇ ਕੋਲ। ਦੇਖੋ ਜੀ, ਇਹ ਵਾਲਾ ਸੂਟ ਕੋਟਨ ਦੇ ਵਿੱਚ ਹੈ ਜੀ, ਬਹੁਤ ਸੋਹਣਾ ਸੂਟ ਹੈ। ਦੇਖੋ ਜੀ, ਇਹ ਔਰਗੈਂਜਾ ਦਾ ਪੈਚ ਲੱਗਿਆ ਹੋਇਆ, ਪੈਚ ਲਾ ਕੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਜੀ। ਕਮੀਜ਼ ਦੀ ਪ੍ਰਿੰਟਿੰਗ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਦੇਖੋ ਜੀ, ਕਿੰਨੀ ਸੋਹਣੀ ਪ੍ਰਿੰਟ ਬਣਿਆ ਹੋਇਆ ਹੈ ਕਮੀਜ਼ ਦੇ ਵਿੱਚ। ਬਹੁਤ ਸੌਫਟ ਕੱਪੜਾ ਹੈ ਜੀ ਇਹ ਵਾਲਾ, ਬਹੁਤ ਫੈਬਰਿਕ ਸੌਫਟ ਹੈਗਾ, ਬਹੁਤ ਵਧੀਆ ਕੁਆਲਿਟੀ ਦੀ ਚੀਜ਼ ਹੈ ਜੀ। ਇਹ ਦੇਖੋ ਜੀ, ਇਹਦੇ ਨਾਲ ਪਲੇਨ ਬਾਟਮ ਹੈ ਜੀ, ਇਹਦੇ ਨਾਲ ਬਹੁਤ ਪਿਓਰ ਕਾਟਨ ਦੀ ਬਾਟਮ ਹੈ ਜੀ। ਬਹੁਤ ਸੋਹਣਾ ਸੂਟ ਤਿਆਰ ਕੀਤਾ ਹੋਇਆ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪਸੰਦ ਹੋਏਗਾ ਉਹ ਆਰਡਰ ਕਰ ਸਕਦੀਆਂ ਨੇ ਜੀ। ਨਾਲ ਦੇਖੋ ਜੀ, ਮਸਲੀਨ ਦਾ ਦੁਪੱਟਾ ਹੈ, ਮਸਲੀਨ ਦਾ ਦੁਪੱਟਾ ਹੈ ਜੀ, ਵਿੱਚ ਪ੍ਰਿੰਟ ਹੋਇਆ ਹੋਇਆ ਜੀ। ਦੇਖੋ, ਖੋਲ੍ਹ ਕੇ ਚੈੱਕ ਕਰਵਾ ਦਿੰਨੇ ਆ। ਦੇਖੋ ਜੀ, ਦੁਪੱਟੇ ਦੇ ਵਿੱਚ ਵੀ ਪ੍ਰਿੰਟ ਬਣਿਆ ਹੋਇਆ ਹੈ ਜੀ। ਇੱਕ ਵਾਰੀ ਤੁਹਾਨੂੰ ਸਾਰਾ ਵੀ ਖੋਲ੍ਹ ਕੇ ਦਿਖਾ ਦਿੰਨੇ ਆ ਜੀ। ਦੇਖੋ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਜੀ। ਮਸਲੀਨ ਦਾ ਦੁਪੱਟਾ ਹੈ ਜੀ, ਲੈਸਿਸ ਲੱਗੀ ਹੋਈ ਹੈ। ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ। ਤੇ ਮੇਰੀਆਂ ਭੈਣਾਂ ਜਲਦੀ ਤੋਂ ਜਲਦੀ ਪਸੰਦ ਕਰਕੇ ਆਰਡਰ ਕਰਿਆ ਕਰੋ ਜੀ। ਆਪਣੀ ਵੀਡੀਓ ਨੂੰ ਪਿਆਰ ਦੇ ਨਾਲ ਦੇਖਿਆ ਕਰੋ ਜੀ। ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਉਂਦੇ ਜੋ ਮੇਰੀਆਂ ਭੈਣਾਂ ਨੂੰ ਪਸੰਦ ਆਉਣ। ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ ਤੇ, ਤਾਂ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੇ ਦਿਖਾਉਂਦੇ ਹਾਂ ਜੀ ਤੁਹਾਨੂੰ ਅਗਲਾ ਸੂਟ। ਆਹ ਦੇਖੋ ਜੀ ਅਗਲਾ ਸੂਟ, ਇਹ ਮੇਰੀ ਭੈਣ ਨੇ ਸਟਿਚ ਕਰਵਾ ਲਿਆ ਹੈ, ਕਸਟਮਰ ਦਾ ਸੂਟ ਹੈ ਜੀ। ਦੇਖੋ, ਇਹ ਹੈਗਾ ਜੀ ਬਰਬਰੀ ਦੇ ਵਿੱਚ, ਕਾਟਨ ਬਰਬਰੀ ਹੈ ਜੀ, ਬਹੁਤ ਸੋਹਣੀ ਬਰਬਰੀ ਹੈ ਜੀ। ਦੇਖੋ ਪ੍ਰਿੰਟ ਦੇਖੋ ਸੂਟ ਦਾ ਕਿੰਨਾ ਲਾਜਵਾਬ ਹੈ। ਦੇਖੋ ਜੀ, ਇਹਦੇ ਆਪਾਂ ਨੇ ਸਟਿਚ ਕੀਤੇ ਹੈ ਮਲਟੀ ਕਲਰ ਦੀ ਲੈਸ ਲਗਾ ਕੇ ਜੀ। ਭੈਣ ਨੇ ਸਿੰਪਲ ਸੂਟ ਤਿਆਰ ਕਰਵਾਉਣਾ ਸੀਗਾ, ਕਿਉਂਕਿ ਕਿਸੇ ਵੀ ਆਪਾਂ ਦੁੱਖ ਸੁੱਖ ਦੇ ਵਿੱਚ ਪਾ ਸਕਦੇ ਹਾਂ ਜੀ ਸਿੰਪਲ ਸੂਟ ਨੂੰ। ਇਸ ਕਰਕੇ ਭੈਣ ਨੇ ਕੋਈ ਵੀ ਨੈਕ ਨੁੱਕ ਦਾ ਡਿਜ਼ਾਈਨ ਨਹੀਂ ਬਣਵਾਇਆ, ਪਲੇਨ ਸੂਟ ਹੀ ਤਿਆਰ ਕਰਵਾਇਆ। ਆ ਦੇਖੋ ਜੀ, ਇਹ 'ਤੇ ਆਪਾਂ ਟਾਫਟਾ ਡਾਈ ਨਹੀਂ ਕਰਵਾਇਆ ਹੈਗਾ, ਇਹ 'ਤੇ ਆਪਾਂ ਕਾਟਨ ਦੀ ਹੀ ਲਾਈਨਿੰਗ ਲਾਈ ਹੈ ਜੀ। ਟਾਫਟਾ ਥੋੜ੍ਹਾ ਗਰਮੀ ਦੇ ਵਿੱਚ ਘੱਟ ਵੇਅਰ ਕੀਤਾ ਜਾਂਦਾ ਹੈ, ਇਸ ਕਰਕੇ ਮੇਰੀ ਭੈਣ ਨੇ ਕਾਟਨ ਦੀ, ਉਹਨਾਂ ਦੀ ਚੁਆਇਸ ਸੀਗੀ ਵੀ ਕਾਟਨ ਦੀ ਲਾਈਨਿੰਗ ਲਾ ਕੇ ਸੂਟ ਤਿਆਰ ਕੀਤਾ ਜਾਵੇ, ਤੇ ਆਪਾਂ ਉਹਨਾਂ ਦੀ ਚੁਆਇਸ ਦੇ ਅਨੁਸਾਰ ਹੀ ਇਹ ਸੂਟ ਤਿਆਰ ਕੀਤਾ ਜੀ। ਮਸਲੀਨ ਦਾ ਬਾਟਮ ਹੈ ਜੀ, ਇਹਦੇ ਨਾਲ ਪਿਓਰ ਮਸਲੀਨ ਦੀ ਬਾਟਮ ਹੈ ਜੀ। ਦੇਖੋ, ਬਹੁਤ ਵਧੀਆ ਸੌਫਟ ਵਾਲੀ ਮਸਲੀਨ ਹੈ ਜੀ। ਤੇ ਟਾਈ ਐਂਡ ਡਾਈ ਇਹਦੇ ਨਾਲ ਆਪਾਂ ਨੇ ਦੁਪੱਟਾ ਤਿਆਰ ਕੀਤਾ। ਦੇਖੋ ਜੀ, ਦੇਖੋ ਜੀ, ਢਾਈ ਵੀਹ ਦੇ ਵਿੱਚ ਇਹ ਦੁਪੱਟਾ ਹੈ ਜੀ। ਇੱਕ ਵਾਰੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਢਾਈ ਵੀਹ ਦੇ ਵਿੱਚ ਦੁਪੱਟਾ ਹੈ ਜੀ। ਟਾਈ ਐਂਡ ਡਾਈ ਕੀਤਾ ਹੋਇਆ ਜੀ, ਸਾਈਡਾਂ ਤੋਂ ਫੋਰ ਸਾਈਡ ਕੀਤਾ ਹੋਇਆ ਜੀ। ਬਹੁਤ ਸੋਹਣਾ ਦੁਪੱਟਾ, ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਤਿਆਰ ਕੀਤਾ ਜੀ ਇਹ ਵਾਲਾ ਸੂਟ ਆਪਾਂ ਨੇ। ਜੇ ਕਿਸੇ ਮੇਰੀ ਭੈਣ ਨੇ ਤਿਆਰ ਕਰਵਾਉਣਾ ਹੋਵੇ, ਆਪਾਂ ਉਹਨਾਂ ਨੂੰ ਵੀ ਤਿਆਰ ਕਰਵਾ ਕੇ ਦੇ ਜਾਵਾਂਗੇ। ਦੇਖੋ ਜੀ ਅਗਲਾ ਸੂਟ। ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਆਇਆ ਜੀ ਇਹ ਸੂਟ ਦਾ। ਬਹੁਤ ਸੋਹਣਾ ਪ੍ਰਿੰਟ ਹੈ ਜੀ। ਦੇਖੋ, ਬਹੁਤ ਸੋਹਣੀ ਕਾਟਨ ਹੈ ਜੀ। ਬਹੁਤ ਸੋਹਣਾ ਟੇਸਟਾ ਬ੍ਰਾਂਡ ਦਾ ਸੂਟ ਹੈ ਜੀ ਇਹ ਵਾਲਾ, ਟੇਸਟਾ ਹੈ ਜੀ। ਦੇਖੋ ਕਿੰਨਾ ਪਿਓਰ ਕਾਟਨ ਦੇ ਵਿੱਚ ਬਹੁਤ ਸੋਹਣਾ ਸੌਫਟ ਵਾਲਾ ਕੱਪੜਾ ਹੈ ਜੀ। ਪ੍ਰਿੰਟ ਚੈੱਕ ਕਰੋ। ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਇਸ ਦੇ ਵਿੱਚ। ਤੇ ਦੇਖੋ ਜੀ, ਇਹਦੇ ਨਾਲ ਪਲੇਨ ਬਾਟਮ ਹੈ, ਪਲੇਨ ਬਾਟਮ ਹੈ ਜੀ। ਬਾਟਮ ਵੀ ਪਿਓਰ ਕਾਟਨ ਦੀ ਬਾਟਮ ਹੈ ਜੀ, ਬਹੁਤ ਸੋਹਣੀ ਬਾਟਮ ਹੈ। ਤੁਸੀਂ ਮੇਰੀਆਂ ਭੈਣਾਂ ਇਹਨੂੰ ਲੈਸਿਜ ਲਗਾ ਕੇ ਜਿਵੇਂ ਵੀ ਆਪਣੀ ਪਸੰਦ ਦੇ ਅਨੁਸਾਰ ਇਹ ਸੂਟ ਨੂੰ ਤਿਆਰ ਕਰਵਾ ਸਕਦੀ ਹੋ ਜੀ। ਇਹਦੇ ਨਾਲ ਦਾ ਸੂਟ ਇੱਕ ਮੈਂ ਆਪਣਾ ਵੀ ਤਿਆਰ ਕਰਨਾ ਹੈ ਜੀ। ਉਹ ਸੂਟ ਵੀ ਮੈਂ ਤਿਆਰ ਕਰਕੇ, ਸਟਿਚ ਕਰਕੇ ਤੁਹਾਨੂੰ ਦਿਖਾਊਂਗੀ। ਦੇਖੋ ਜੀ, ਬਹੁਤ ਸੋਹਣਾ ਪੀਸ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਜੇ ਕਿਸੇ ਮੇਰੀ ਭੈਣ ਨੇ ਲੈਣਾ ਹੋਇਆ ਜੀ, ਜਲਦੀ ਤੋਂ ਜਲਦੀ ਹੀ ਆਰਡਰ ਕਰੋ। ਹੁਣ ਤੁਹਾਨੂੰ ਦਿਖਾਉਂਦੇ ਜੀ ਅਗਲਾ ਸੂਟ। ਦੇਖੋ ਜੀ, ਇਹ ਕਿਸੇ ਭੈਣ ਨੇ ਦੁਪੱਟਾ ਵੀ ਮੰਗਵਾਇਆ ਸੀ ਨਾਲ। ਦੇਖੋ ਜੀ, ਇਹ ਸੂਟ ਹੈਗਾ ਜੀ ਮਸਾਬਾ ਸਿਲਕ ਦੇ ਵਿੱਚ। ਮਸਾਬਾ ਸਿਲਕ ਦੀ ਸਿਲਕ ਹੈ ਜੀ ਇਹ ਵਾਲੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਜੀ ਇਹ ਵਾਲੀ ਸ਼ਰਟ ਦਾ। ਬਹੁਤ ਵਧੀਆ ਫੈਬਰਿਕ ਹੈ ਜੀ, ਬਹੁਤ ਵਧੀਆ, ਬਹੁਤ ਸੋਹਣਾ ਪ੍ਰਿੰਟ ਤੇ ਕਲਰ ਹੈ ਜੀ ਇਹਦੇ ਵਿੱਚ। ਜਿਹੜੀ ਕਿਸੇ ਮੇਰੀ ਭੈਣ ਨੇ ਬਾਏ ਕਰਨਾ ਹੋਊਗਾ, ਦੇਖੋ ਜੀ, ਐਸ ਕੇ ਦੀ ਮਸਾਬਾ ਹੈ ਜੀ। ਦੇਖੋ, ਚੈੱਕ ਕਰੋ, ਐਸ ਕੇ ਦੀ ਮਸਾਬਾ ਸਿਲਕ ਹੈ ਜੀ, ਸੌ ਪਰਸੈਂਟ ਪੂਰੀ ਵਿਸਕੋਸ ਹੈ ਜੀ। ਤੇ ਇਹ ਵਾਲੀ ਇਹਦੇ ਵਿੱਚ ਦੇਖੋ ਜੀ ਬਾਟਮ, ਇਹਦੇ ਨਾਲ ਬਾਟਮ ਵੀ, ਬਾਟਮ ਬਹੁਤ ਸੋਹਣੀ ਹੈ ਜੀ, ਲਾਈਨਿੰਗ ਬਣੀ ਹੋਈ ਹੈ। ਦੇਖੋ ਜੀ, ਚੈੱਕ ਕਰੋ ਇੱਕ ਵਾਰੀ, ਬਾਟਮ ਦੇ ਵਿੱਚ ਲਾਈਨਿੰਗ ਬਣੀ ਹੋਈ ਹੈ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਹੈ ਜੀ, ਕਿਉਂਕਿ ਨਾਲ ਦੀ ਨਾਲ ਹੀ ਭੈਣਾਂ ਦੇ ਆਰਡਰ ਆਈ ਜਾ ਰਹੇ ਨੇ। ਦੇਖੋ ਜੀ, ਬਹੁਤ ਸੋਹਣੇ ਸੂਟ ਨੇ ਜੀ ਇਹ ਵਾਲੇ। ਤੇ ਅਗਲਾ ਸੂਟ ਤੁਹਾਨੂੰ ਦਿਖਾਉਂਦੇ ਆ ਜੀ।
ਦੇਖੋ ਜੀ ਸੂਟ, ਬਹੁਤ ਸੋਹਣਾ ਪ੍ਰਿੰਟ ਡਿਜ਼ਾਈਨ ਹੈ ਜੀ ਸੂਟ ਦਾ। ਇਹਨਾਂ ਦੇ ਸਾਰਿਆਂ ਦਾ ਅਲੱਗ-ਅਲੱਗ ਫੈਬਰਿਕ ਹੈ ਜੀ, ਅਲੱਗ-ਅਲੱਗ ਹੀ ਪ੍ਰਾਈਜ਼ ਰਹੇਗਾ। ਜਿਹੜੀ ਕਿਸੇ ਮੇਰੀ ਭੈਣ ਨੇ ਲੈਣਾ ਹੋਊਗਾ ਤੇ ਉਹ ਮੈਸੇਜ ਕਰਕੇ ਪੁੱਛ ਲਿਓ ਜੀ। ਦੇਖੋ ਕਿੰਨਾ ਸੋਹਣਾ ਵਰਕ ਹੈ ਜੀ। ਇੱਕ ਵਾਰੀ ਤੁਹਾਨੂੰ ਫੈਬਰਿਕ ਚੈੱਕ ਕਰਵਾਉਣਾ ਜੀ। ਦੇਖੋ ਕਿੰਨਾ ਸੋਹਣਾ ਫੈਬਰਿਕ ਹੈ ਜੀ, ਬਹੁਤ ਵਧੀਆ ਸੌਫਟ ਵਾਲਾ ਫੈਬਰਿਕ ਹੈ ਜੀ। ਦੇਖੋ ਜੀ, ਇਹਦੇ ਉੱਪਰ ਇਸ ਤਰ੍ਹਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ ਜੀ, ਉੱਪਰ ਆਰੀ ਵਰਕ ਕੀਤਾ ਹੋਇਆ ਜੀ। ਤੁਹਾਨੂੰ ਬਾਟਮ ਚੈੱਕ ਕਰਵਾਉਂਦੇ ਆ ਜੀ ਇਹਦੀ। ਦੇਖੋ ਜੀ, ਬਾਟਮ ਬਹੁਤ ਸੋਹਣੀ ਬਾਟਮ ਹੈ ਜੀ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਸੂਟ ਹੈ ਜੀ। ਚੈੱਕ ਕਰੀ ਜਾਵੋ ਜੀ ਮੇਰੀਆਂ ਭੈਣਾਂ ਸੂਟ ਨੂੰ। ਦੇਖੋ ਜੀ, ਇਹ ਵਾਲਾ ਫਲਾਵਰ ਆ ਜਾਏਗਾ ਆਪਣੀ ਬਾਟਮ ਬਾਹਾਂ ਦੇ ਉੱਪਰ, ਇਹ ਵਾਲਾ ਬਾਰਡਰ ਹੈ ਜੀ। ਦੇਖੋ ਜੀ, ਇਹਦਾ ਦੁਪੱਟਾ ਦੇਖੋ ਕਿੰਨਾ ਲਾਜਵਾਬ ਦੁਪੱਟਾ ਹੈ ਜੀ। ਚੈੱਕ ਕਰੋ ਦੁਪੱਟੇ ਨੂੰ। ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਡਿਜ਼ਾਈਨ ਦੇ ਵਿੱਚ ਦੁਪੱਟਾ ਬਣਿਆ ਹੋਇਆ। ਚੈੱਕ ਕਰੋ ਜੀ ਦੁਪੱਟਾ, ਇੱਕ ਵਾਰੀ ਚੈੱਕ ਕਰੋ। ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ ਦੁਪੱਟੇ ਦਾ। ਸ਼ਰਟ ਦੇ ਨਾਲ ਦਾ ਹੀ ਦੁਪੱਟਾ ਹੈ ਜੀ ਪ੍ਰਿੰਟ ਦੇ ਵਿੱਚ। ਬਹੁਤ ਸੋਹਣਾ ਪ੍ਰਿੰਟ ਆਇਆ ਜੀ ਸੂਟ ਦਾ। ਜਿਹੜੀ ਮੇਰੇ ਭੈਣਾਂ ਨੇ ਲੈਣਾ ਹੋਊ ਜੀ, ਨਾਲ ਦੀ ਨਾਲ ਮੈਸੇਜ ਕਰ ਦਿਓ, ਕਿਉਂਕਿ ਲਿਮਟਿਡ ਜਿਹਾ ਸਟਾਕ ਹੈ ਜੀ। ਇਹ ਆਪਣੇ ਕੋਲ ਸਿੰਗਲ ਜਿਹੇ ਪੀਸ ਨੇ ਤੇ ਆਪਾਂ ਦੁਬਾਰਾ ਵੀ ਇਹ ਪੀਸ ਲੈ ਕੇ ਆਵਾਂਗੇ। ਮੈਨੂੰ ਇਹ ਬਹੁਤ ਸੋਹਣੇ ਪੀਸ ਲੱਗ ਰਹੇ ਨੇ ਜੀ। ਤੇ ਅਗਲਾ ਤੁਹਾਨੂੰ ਦਿਖਾਉਂਦੇ ਜੀ ਖੀਨ ਖਾਬ ਦੇ ਵਿੱਚ। ਦੇਖੋ ਜੀ, ਇਹ ਵਾਲਾ ਆਪਾਂ ਖੀਨ ਖਾਬ ਲੈ ਕੇ ਆਏ ਆ। ਬਹੁਤ ਸੋਹਣਾ ਖੀਨ ਖਾਬ ਦੇ ਸੂਟ ਨੇ ਜੀ। ਇਹ ਵਾਲੇ ਕਲਰ ਵੀ ਹੁਣ ਆਪਾਂ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ ਖੀਨ ਖਾਬ ਬਹੁਤ ਜ਼ਿਆਦਾ। ਦੇਖੋ ਜੀ, ਬਹੁਤ ਸੌਫਟ ਖੀਨ ਖਾਬ ਹੈ, ਬਹੁਤ ਪਿਆਰੀ ਖੀਨ ਖਾਬ ਹੈ ਜੀ ਇਹ। ਕੋਈ ਐਵੇਂ ਨਹੀਂ ਹੋਊਗਾ ਵੀ, ਦੇਖੋ ਜੀ, ਇਹਨੂੰ ਰੌਂਗ ਸਾਈਡ ਤੋਂ ਦੇਖੋ ਜੀ, ਕੋਈ ਆਏਂ ਨਹੀਂ ਹੋਊਗਾ ਵੀ ਧਾਗੇ ਉੱਠੇ ਹੋਏ ਨੇ, ਚਾਹੇ ਰੌਂਗ ਤੇ ਰਾਈਟ ਸਾਈਡ ਦੇਖੋ ਜੀ। ਬਹੁਤ ਵਧੀਆ ਫੈਬਰਿਕ ਹੈ ਜੀ, ਬਿਲਕੁਲ ਸੌਫਟ ਵਾਲਾ, ਕੋਈ ਇਹ ਚੁਭਣ ਵਾਲਾ ਕੱਪੜਾ ਨਹੀਂ ਹੈਗਾ। ਬਹੁਤ ਵਧੀਆ ਫੈਬਰਿਕ ਹੈ ਜੀ। ਦੇਖੋ, ਖੀਨ ਖਾਬ ਦਾ ਜੀ ਪ੍ਰਿੰਟ ਚੈੱਕ ਕਰੋ ਜੀ। ਖੀਨ ਖਾਬ ਦੇ ਵਿੱਚ ਬਹੁਤ ਸੋਹਣਾ ਗੋਲਡਨ ਕਲਰ ਦੀਆਂ, ਇਹਦੇ ਵਿੱਚ ਸਿਲਵਰ ਕਲਰ ਦੀਆਂ ਟਿੱਕੀਆਂ ਬਣੀਆਂ ਹੋਈਆਂ ਨੇ ਜੀ। ਬਹੁਤ ਸੋਹਣਾ ਪ੍ਰਿੰਟ ਹੈ ਜੀ। ਬਹੁਤ ਸੋਹਣੇ ਸੂਟ ਤਿਆਰ ਹੁੰਦੇ ਨੇ ਜੀ। ਇਹਦੇ ਵਿੱਚ ਅਗਲਾ ਕਲਰ ਦਿਖਾਉਂਦੇ ਆ ਜੀ ਤੁਹਾਨੂੰ।
ਦੇਖੋ ਜੀ, ਇਹਦੇ ਵਿੱਚ ਅਗਲਾ ਕਲਰ ਦੇਖੋ ਜੀ, ਯੈਲੋ ਕਲਰ ਦੇ ਵਿੱਚ ਬਹੁਤ ਸੋਹਣਾ ਮੇਰੀ ਪਸੰਦ ਦਾ ਸੂਟ ਹੈ ਜੀ। ਕਲਰ ਦੋਨੋਂ ਬਹੁਤ ਸੋਹਣੇ ਨੇ ਤੇ ਯੈਲੋ ਕਲਰ ਦੇਖੋ ਜੀ ਕਿੰਨਾ ਵਧੀਆ ਜੀ। ਦੇਖੋ ਇਹਨਾਂ ਦੀ ਪ੍ਰਿੰਟਿੰਗ, ਇਹ ਵੀ ਸੇਮ ਚੀਜ਼ ਹੈ ਜੀ, ਕੋਈ ਚੁਭਣ ਵਾਲਾ ਕੱਪੜਾ ਨਹੀਂ, ਬਹੁਤ ਸੋਹਣਾ ਸੌਫਟ ਫੈਬਰਿਕ ਹੈ ਜੀ ਇਹ ਵਾਲਾ। ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਦੇ ਸੂਟ ਨੇ ਜੀ। ਮੇਰੀਆਂ ਭੈਣਾਂ, ਚੈਨਲ ਨੂੰ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ ਜੀ। ਆਪਾਂ ਕੱਲ੍ਹ ਨੂੰ ਲਾਈਵ ਹੋਵਾਂਗੇ ਜੀ, ਆਪਣੇ ਲਾਈਵ ਦੇ ਵਿੱਚ ਵੀ ਆਪਾਂ ਸੂਟ ਲੈ ਕੇ ਆਵਾਂਗੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਡਿਜ਼ਾਈਨ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਜੀ। ਤੇ ਮੇਰੀ ਭੈਣਾਂ ਨੂੰ ਬੇਨਤੀ ਹੈ ਕਿ ਆਪਣੇ ਵੀਡੀਓ ਨੂੰ, ਬਸ ਮੇਰੀ ਹੱਥ ਜੋੜ ਕੇ ਰਿਕੁਐਸਟ ਹੈ ਕਿ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਐਂਡ ਤੱਕ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਦੇਖ ਲਿਆ ਕਰੋ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਸੂਟ ਬਾਏ ਕਰਨੇ ਹੋਣਗੇ, ਪਲੀਜ਼ ਕਾਲ ਨਾ ਕਰਿਆ ਕਰੋ ਜੀ, ਮੈਸੇਜ ਕਰਿਆ ਕਰੋ ਜੀ। ਮੈਸੇਜ ਕਰਕੇ ਤੁਸੀਂ ਸਾਰਿਆਂ ਦਾ ਰੇਟ ਪੁੱਛ ਸਕਦੇ ਹੋ ਜੀ, ਜਿਹੜੇ ਜਿਹੜੇ ਸੂਟ ਤੁਹਾਨੂੰ ਪਸੰਦ ਹੋਣਗੇ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।